ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ YouTube channel Guru Kirpa boutique and vlogs ਵਿੱਚ। ਅੱਜ ਦੀ ਵੀਡੀਓ ਵਿੱਚ ਪਾਰਟੀ ਵੇਅਰ ਸੂਟ ਲੈ ਕੇ ਆਏ ਤੁਹਾਡੇ ਲਈ, ਬਹੁਤ ਸੋਹਣੇ ਕਲਰ ਕੰਬੀਨੇਸ਼ਨ ਤੇ ਟੋਟਲੀ ਸੂਟ ਹੈਂਡ ਵਰਕ ਹੈ ਜੀ। ਜਿਵੇਂ ਹੁਣ ਤਿਉਹਾਰ ਆ ਰਿਹਾ, ਕਰਵਾ ਚੌਥ ਆ ਰਿਹਾ ਜੀ, ਦੀਵਾਲੀ ਆ ਰਿਹਾ, ਫੈਸਟੀਵਲ ਆ ਰਹੇ ਆ ਜੀ, ਹੁਣ ਉਹਨਾਂ ਵਾਸਤੇ ਆਪਾਂ ਫੈਂਸੀ ਸੂਟ ਲੈ ਕੇ ਆਏ ਹਾਂ ਜੀ। ਠੀਕ ਹੈ, ਦਿਖਾਉਂਦੇ ਆ, ਇਹਨਾਂ ਵਿੱਚੋਂ ਕੋਈ ਪਸੰਦ ਆਉਂਦਾ ਤਾਂ ਤੁਸੀਂ ਆਰਡਰ ਕਰਨਾ ਜੀ ਮੇਰੇ ਨੰਬਰ ਤੇ। ਮੇਰਾ ਨੰਬਰ ਹੈ ਜੀ nine triple eight six seven two one double zero. ਹਾਂਜੀ, ਇਹ ਦੇਖੋ, ਪੂਰਾ ਫਰੰਟ ਹੈਂਡ ਵਰਕ ਕੀਤਾ ਹੋਇਆ ਜੀ, ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈ ਤੇ ਇਹਦੀ ਲੈਂਥ ਦੇ ਕੋਈ ਵੀ ਇਸ਼ੂ ਨਹੀਂ ਹੈ ਜੀ। ਇੱਥੇ ਨੈਕ ਇਹ ਦੇਖੋ, ਪੂਰਾ ਫਰੰਟ ਬਹੁਤ ਹੀ ਫਿਨਿਸ਼ਿੰਗ ਦੇ ਵਿੱਚ ਵਰਕ ਹੈ ਜੀ ਤੇ ਕਲਰ ਵੀ ਬਹੁਤ ਪਿਆਰਾ ਮਸਟਰਡ ਯੈਲੋ ਕਲਰ ਹੈ। ਨੀਚੇ ਦੇਖੋ, ਬਹੁਤ ਸੋਹਣੀ ਡਿਜ਼ਾਈਨਿੰਗ ਹੈ, ਨਿਊ ਬਣ ਕੇ ਆਏ ਆ ਜੀ। ਤੇ ਇਧਰ ਬਾਜੂ ਦੀ ਡਿਜ਼ਾਈਨਿੰਗ ਆਏਗੀ ਜੀ। ਟੋਟਲੀ ਹੈਂਡ ਵਰਕ ਸੂਟ ਹੈ ਜੀ ਇਹ। ਕਰੇਪ ਦੇ ਵਿੱਚ ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ। ਠੀਕ ਹੈ ਜੀ। ਜਦੋਂ ਸ਼ਰਟ ਹੈਵੀ ਹੁੰਦੀ ਹੈ ਤਾਂ ਬਾਟਮ ਤੇ ਵਰਕ ਨਹੀਂ ਹੁੰਦਾ ਜੀ, ਜੇ ਸ਼ਰਟ ਥੋੜਾ ਘੱਟ ਵਰਕ ਹੈ ਤਾਂ ਬਾਟਮ ਤੇ ਵੀ ਵਰਕ ਆਏਗਾ ਜੀ। ਠੀਕ ਹੈ ਜੀ। ਤੇ ਇਹਦੇ ਨਾਲ ਕੰਟਰਾਸਟ ਦੇ ਵਿੱਚ ਦੁਪੱਟਾ ਹੈ ਜੀ। ਬਹੁਤ ਸੋਹਣਾ ਸੂਟ ਹੈ ਜੀ ਇਹ, ਡਿਜ਼ਾਈਨ ਵੀ ਬਹੁਤ ਸੋਹਣੀ ਹੈ, ਕਲਰ ਵੀ ਬਹੁਤ ਪਿਆਰਾ ਜੀ। ਇਦਾਂ ਫੋਰ ਸਾਈਡ ਵਰਕ ਆਏਗਾ ਜੀ, ਲੈਸ ਲੱਗੀ ਹੋਈ ਹੈ ਤੇ ਬੇਲ ਬਣੀ ਹੋਈ ਹੈ ਜੀ ਫੋਰ ਸਾਈਡ। ਇਦਾਂ ਰਹੇਗਾ ਜੀ। ਸੈਂਟਰ ਦੇ ਵਿੱਚ ਵੀ ਫਲਾਵਰ ਪਾਏ ਹੋਏ ਨੇ ਜੀ। ਬਹੁਤ ਸੋਹਣਾ ਕੰਟਰਾਸਟ ਹੈ ਜੀ, ਬਹੁਤ ਹੀ ਪਿਆਰਾ ਸੂਟ ਹੈ। ਦੋ ਕਲਰ ਹੈ ਜੀ ਇਹਦੇ ਵਿੱਚ। ਹਾਂਜੀ, ਫਰੋਜ਼ੀ ਕਲਰ। ਜਿਹੜਾ ਇਹ ਫਰੋਜ਼ੀ ਕਲਰ ਹੈ ਜੀ, ਇਹ ਵਧੀਆ ਹੀ ਸਟੱਫ ਤੇ ਬਣਦਾ ਹੈ, ਜਿਵੇਂ ਰਾਇਲ ਬਲੂ ਹੋ ਗਿਆ, ਫਰੋਜ਼ੀ ਹੋ ਗਿਆ। ਇਹ ਜੋ ਸਟੱਫ ਵਧੀਆ ਨਹੀਂ ਹੁੰਦਾ, ਉਹਦੇ ਤੇ ਰੰਗ ਪ੍ਰੋਪਰ ਨਹੀਂ ਬਣਦਾ ਜੀ। ਇਹ ਪਿਓਰ ਦੇ ਵਿੱਚ ਬਣਾਇਆ ਜੀ ਅਸੀਂ। ਠੀਕ ਹੈ ਜੀ। ਡਿਜ਼ਾਈਨਿੰਗ ਸੇਮ ਰਹੇਗੀ ਜੀ, ਸਿਰਫ ਕਲਰ ਚੇਂਜ ਹੈ ਜੀ। ਜਿਵੇਂ ਇਹਦੇ ਵਿੱਚ ਯੈਲੋ ਫਲਾਵਰ ਦੇ ਵਿੱਚ ਟੱਚ ਦਿੱਤੀ ਹੋਈ ਹੈ ਜੀ ਯੈਲੋ ਦੀ, ਮਸਟਰਡ ਦੀ, ਉਹਦੇ ਨਾਲ ਯੈਲੋ ਦੁਪੱਟਾ ਹੈ ਜੀ ਇਹਦੇ ਨਾਲ। ਇਹਦੇ ਨਾਲ ਯੈਲੋ ਦੁਪੱਟਾ ਹੈ ਜੀ, ਜਿਹੜਾ ਯੈਲੋ ਨਾਲ ਹੈ ਉਹਦੇ ਨਾਲ ਇਹ ਫਰੋਜ਼ੀ ਦੁਪੱਟਾ ਹੈ ਜੀ। ਠੀਕ ਹੈ ਜੀ, ਕੰਟਰਾਸਟ ਅਲੱਗ ਹੈ ਜੀ, ਡਿਜ਼ਾਈਨਿੰਗ ਸੇਮ ਰਹੇਗੀ ਜੀ, ਕਿਉਂਕਿ ਇਹਦੇ ਵਿੱਚ ਯੈਲੋ ਦੀ ਟੱਚ ਦਿੱਤੀ ਹੋਈ ਹੈ, ਉਹਦੇ ਵਿੱਚ ਫਰੋਜ਼ੀ ਦੀ ਟੱਚ ਦਿੱਤੀ ਹੋਈ ਸੀ ਫਲਾਵਰਾਂ ਦੇ ਵਿੱਚ। ਇਹ ਕੰਟਰਾਸਟ ਹੈ ਜੀ, ਦੋਨੋਂ ਕੰਟਰਾਸਟ ਬਹੁਤ ਵਧੀਆ ਹੈ ਜੀ। ਲੁੱਕ ਵਾਈਜ਼ ਵੀ ਬਹੁਤ ਸੋਹਣੇ ਸੂਟ ਹੈ ਤੇ ਸਟੱਫ ਜਿਹੜਾ ਇਹ ਨਵਾਂ ਸਟੱਫ ਹੈ ਜੀ।
ਹਾਂਜੀ, ਇਹ ਵੀ ਬਹੁਤ ਵਧੀਆ ਕਲਰ ਹੈ ਜੀ, ਰੈਸਟ ਜਿਹਾ ਕਲਰ ਹੈ, ਡਾਰਕ ਰੈਸਟ ਨਹੀਂ ਹੈ ਜੀ। ਠੀਕ ਹੈ ਜੀ, ਇਹ ਤਾਂਬਾ ਜਿਹਾ ਕਲਰ ਕਹਿ ਦਿੰਦੇ ਆ, ਉਹ ਵਾਲਾ ਕਲਰ ਹੈ। ਜਿਹੜੇ ਕਲਰ ਹੈ ਜੀ, ਇਹ ਡਾਈ ਵਾਲੇ ਕਲਰ ਹੈ। ਠੀਕ ਹੈ ਜੀ, ਡਾਈ ਕਰਾ ਕੇ ਆਪਾਂ ਨੇ ਫਿਰ ਵਰਕ ਕਰਾਇਆ ਜੀ ਇਹਨਾਂ ਦੇ ਉੱਤੇ। ਇਹਦੀ ਵੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ ਜੀ। ਸਟੱਫ ਸਾਟਨ ਔਰਗੈਂਜ਼ਾ ਰਹੇਗੀ ਜੀ ਤੇ ਬਾਟਮ ਦਾ ਸਟੱਫ ਕਰੇਪ ਰਹੇਗਾ ਜੀ। ਪੂਰੇ ਫਰੰਟ ਤੇ ਇਦਾਂ ਵਰਕ ਆਏਗਾ ਜੀ। ਬਹੁਤ ਹੀ ਡਿਜ਼ਾਈਨਿੰਗ ਦੇ ਵਿੱਚ ਹੈ ਜੀ, ਇਹ ਬਹੁਤ ਸੋਹਣਾ ਸੂਟ ਹੈ। ਵਰਕ ਇਹਦਾ ਤੇ ਨੀਚੇ ਵੀ ਬੇਲ ਪਈ ਹੋਈ ਹੈ ਜੀ। ਇੱਧਰ ਬਾਜੂ ਤੇ ਵਰਕ ਹੈ ਜੀ। ਕਲਰ ਵੀ ਬਹੁਤ ਸੋਹਣਾ ਹੈ ਜੀ ਇਹ, ਨਾ ਹੀ ਜ਼ਿਆਦਾ ਲਾਈਟ ਹੈ ਤੇ ਨਾ ਹੀ ਡਾਰਕ ਹੈ ਜੀ, ਬਹੁਤ ਵਧੀਆ ਕਲਰ ਹੈ। ਤੇ ਇਹਦੇ ਨਾਲ ਦੁਪੱਟਾ ਆਏਗਾ ਜੀ, ਟੋਟਲੀ ਹੈਂਡ ਵਰਕ ਕੀਤਾ ਹੋਇਆ ਦੁਪੱਟਾ ਆਏਗਾ। ਇੱਦਾਂ ਫੋਰ ਸਾਈਡ ਬੇਲ ਬਣੀ ਹੋਈ ਹੈ ਜੀ ਦੁਪੱਟੇ ਦੇ ਉੱਤੇ ਤੇ ਲੈਸ ਲੱਗੀ ਹੋਈ ਜੀ। ਕਾਰਨਰ ਤੇ ਇਦਾਂ ਫਲਾਵਰ ਆਏਗਾ ਜੀ, ਸੈਂਟਰ ਦੇ ਵਿੱਚ ਵੀ ਫਲਾਵਰ ਹੈ ਜੀ। ਇਹ ਵੀ ਬਹੁਤ ਸੋਹਣਾ ਸੂਟ ਹੈ ਜੀ। ਮੈਰੂਨ ਕਲਰ, ਇਹ ਵੀ ਪੂਰਾ ਫਰੰਟ ਹੈਵੀ ਵਰਕ ਕੀਤਾ ਹੋਇਆ ਜੀ। ਸਿਲਵਰ ਤੇ ਗੋਲਡਨ ਦੋਨੋਂ ਕਲਰ ਲਗਾਏ ਹੋਏ ਆ, ਪੂਰਾ ਫਰੰਟ ਹੈਵੀ ਹੈ ਜੀ। ਠੀਕ ਹੈ ਜੀ, ਨੀਚੇ ਬੇਲ ਤੇ ਇੱਧਰ ਨੀਚੇ ਬੇਲ ਕੱਟ ਵਰਕ ਨਾਲ ਤੇ ਉੱਪਰ ਡੋਟਸ ਦੇ ਵਿੱਚ ਵਰਕ ਹੈ ਜੀ। ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ, ਕਿਉਂਕਿ ਫਰੰਟ ਹੈਵੀ ਆ ਗਿਆ ਜੀ। ਤੇ ਇਹਦੇ ਦੁਪੱਟੇ ਤੇ ਵੀ ਟੋਟਲੀ ਹੈਂਡ ਵਰਕ ਕੀਤਾ ਹੋਇਆ ਜੀ, ਕੱਟ ਵਰਕ ਦੇ ਵਿੱਚ। ਇਦਾਂ ਕੱਟ ਵਰਕ ਆਏਗਾ ਜੀ ਫੋਰ ਸਾਈਡ ਦੁਪੱਟੇ ਦੇ ਪਰਲਸ ਵਰਕ ਨਾਲ ਤੇ ਇਦਾਂ ਲਾਈਨਾਂ ਆਉਣਗੀਆਂ ਜੀ। ਠੀਕ ਹੈ ਜੀ, ਇਹ ਵੀ ਸੂਟ ਬਹੁਤ ਸੋਹਣਾ ਹੈ ਜੀ। ਕਰਵਾ ਚੌਥ ਲਈ ਸਪੈਸ਼ਲ ਲੈ ਕੇ ਆਏ ਜੀ ਹੈਵੀ ਸੂਟ। ਹਾਂਜੀ, ਮਸਟਰਡ ਕਲਰ, ਫਰੰਟ ਤੇ ਛੋਟੇ ਫਲਾਵਰਾਂ ਦੇ ਵਿੱਚ ਵਰਕ ਹੈ ਜੀ। ਕਲਰ ਵੀ ਬਹੁਤ ਪਿਆਰਾ ਹੈ ਜੀ ਮਸਟਰਡ ਕਲਰ, ਤੇ ਨੀਚੇ ਘੇਰੇ ਦੀ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਲਾਈਨਿੰਗ ਦੇ ਵਿੱਚ ਤੇ ਬੇਲ ਦੇ ਵਿੱਚ ਡਿਜ਼ਾਈਨਿੰਗ ਹੈ। ਇੱਧਰ ਇਹ ਬਾਜੂ ਦੀ ਡਿਜ਼ਾਈਨਿੰਗ ਆਏਗੀ ਜੀ। ਤੇ ਇਹਦੀ ਬਾਟਮ ਤੇ ਵੀ ਵਰਕ ਆਏਗਾ ਜੀ। ਪਲੇਨ ਬਾਟਮ ਰਹੇਗੀ ਜੀ ਤੇ ਦੁਪੱਟਾ ਹੈਵੀ ਰਹੇਗਾ ਜੀ।
ਇਹਦਾ ਦੁਪੱਟੇ ਤੇ ਇਦਾਂ ਵਰਕ ਆਏਗਾ ਜੀ, ਫੋਰ ਸਾਈਡ ਕੱਟ ਵਰਕ ਦੇ ਵਿੱਚ ਤੇ ਫੋਰ ਸਾਈਡ ਇਦਾਂ ਡਿਜ਼ਾਈਨ ਬਣਿਆ ਹੋਇਆ, ਜਿਵੇਂ ਘੇਰੇ ਤੇ ਡਿਜ਼ਾਈਨ ਬਣਿਆ ਹੋਇਆ ਜੀ, ਤੇ ਸੈਂਟਰ ਦੇ ਵਿੱਚ ਵੀ ਬੂਟੀਆਂ ਹੈ ਜੀ। ਟੋਟਲੀ ਹੈਂਡ ਵਰਕ ਸੂਟ ਹੈ ਜੀ ਇਹ। ਰੇਂਜ ਇਹਨਾਂ ਦੀ ਅਲੱਗ-ਅਲੱਗ ਹੈ ਜੀ, ਕੋਈ ਪੰਜ ਹਜ਼ਾਰ ਦਾ, ਕੋਈ ਛੇ ਹਜ਼ਾਰ ਦਾ, ਕੋਈ ਪੈਂਹਠ ਸੌ ਦਾ, ਇਦਾਂ ਰੇਂਜ ਆਏਗੀ ਜੀ। ਹਾਂਜੀ, ਗਾਜਰੀ ਕਲਰ, ਫਰੰਟ ਤੇ ਫਲਾਵਰ ਇਦਾਂ ਆਉਣਗੇ ਜੀ, ਲਾਈਟ ਗੋਲਡਨ ਦੇ ਵਿੱਚ ਵਰਕ। ਇਹ ਫਰੰਟ ਦੀ ਡਿਜ਼ਾਈਨਿੰਗ ਹੈ। ਇਹ ਵੀ ਕਲਰ ਬਹੁਤ ਪਿਆਰਾ ਹੈ ਜੀ, ਬਣ ਕੇ ਬਹੁਤ ਸੋਹਣਾ ਲੱਗਦਾ ਜੀ, ਬਹੁਤ ਵਧੀਆ ਕਲਰ ਖਿੜਦਾ ਜੀ ਇਹ। ਇਹ ਦੇਖੋ, ਫਰੰਟ ਦੀ ਡਿਜ਼ਾਈਨਿੰਗ ਬਹੁਤ ਹੀ ਵਧੀਆ, ਪੈਚ ਵਰਕ ਦੇ ਵਿੱਚ ਡਿਜ਼ਾਈਨ ਕੀਤਾ ਹੋਇਆ। ਠੀਕ ਹੈ ਜੀ। ਘੇਰਾ ਕਾਫੀ ਚੌੜਾ ਤੇ ਦਬਕਾ ਲੱਗਿਆ ਹੋਇਆ ਜੀ ਇਹਦੇ ਵਿੱਚ। ਵਰਕ ਦੀ ਕੋਈ ਵੀ ਸ਼ਿਕਾਇਤ ਨਹੀਂ ਜੀ, ਬਹੁਤ ਹੀ ਫਿਨਿਸ਼ਿੰਗ ਦੇ ਵਿੱਚ ਵਰਕ ਰਹੇਗਾ। ਜੇ ਤੁਸੀਂ ਰੈਡੀ ਵੀ ਕਰਵਾਉਣਾ ਚਾਹੁੰਦੇ ਹੋ, ਉਹ ਵੀ ਰੈਡੀ ਹੋ ਜਾਏਗਾ ਜੀ, ਤੁਸੀਂ ਹੋਰ ਕਲਰ ਤੇ ਰੈਡੀ ਕਰਵਾਉਣਾ ਚਾਹੁੰਦੇ ਹੋ। ਠੀਕ ਹੈ ਜੀ। ਇਹ ਬਾਜੂ ਦੀ ਡਿਜ਼ਾਈਨਿੰਗ ਹੈ ਜੀ। ਇਹ ਵੀ ਕਲਰ ਬਹੁਤ ਪਿਆਰਾ ਹੈ ਜੀ ਤੇ ਇਹਦਾ ਦੁਪੱਟਾ ਵੀ ਬਹੁਤ ਵਧੀਆ ਹੈ ਜੀ। ਬਹੁਤ ਸੋਹਣਾ ਦੁਪੱਟਾ ਹੈ ਜੀ ਇਹਦਾ। ਫੋਰ ਸਾਈਡ ਇਦਾਂ ਕੱਟ ਵਰਕ ਤੇ ਪੂਰੇ ਫਰੰਟ ਦੇ ਵਿੱਚ ਜਿਵੇਂ ਘੇਰੇ ਤੇ ਪੈਚ ਵਰਕ ਲੱਗਿਆ ਹੋਇਆ ਜੀ, ਐਵੇਂ ਪੈਚ ਵਰਕ ਵੀ ਲੱਗਿਆ ਹੋਇਆ ਦੁਪੱਟੇ ਦੇ ਵਿੱਚ ਤੇ ਪੂਰਾ ਦੁਪੱਟਾ ਹੈਂਡ ਵਰਕ ਦੇ ਵਿੱਚ ਹੈ ਜੀ। ਇਹ ਵੀ ਬਹੁਤ ਸੋਹਣਾ ਸੂਟ ਹੈ, ਡਿਜ਼ਾਈਨਿੰਗ ਵੀ ਬਹੁਤ ਵਧੀਆ ਹੈ ਜੀ। ਹਾਂਜੀ, ਇੱਕ ਇਹ ਡਿਜ਼ਾਈਨ ਹੈ ਜੀ ਰਾਇਲ ਬਲੂ ਦੇ ਵਿੱਚ, ਪੂਰਾ ਫਰੰਟ ਹੈਵੀ ਵਰਕ ਦੇ ਵਿੱਚ ਹੈ ਜੀ, ਟੋਟਲੀ ਹੈਂਡ ਵਰਕ ਸੂਟ ਹੈ। ਇਹਦੀ ਵੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ ਜੀ, ਕਲਰ ਵੀ ਬਹੁਤ ਪਿਆਰਾ ਹੈ ਜੀ। ਜਿਵੇਂ ਨਿਊ ਮੈਰਿਜ ਲਈ, ਕਰਵਾ ਚੌਥ ਲਈ ਸਪੈਸ਼ਲ ਕਲਰ ਹੈ ਜੀ ਇਹ। ਇਹ ਘੇਰੇ ਦੀ ਡਿਜ਼ਾਈਨਿੰਗ ਆ ਗਈ ਜੀ। ਇਹ ਬਾਜੂ ਤੇ ਆਏਗਾ ਜੀ ਡਿਜ਼ਾਈਨ ਤੇ ਇਹਦਾ ਦੁਪੱਟਾ ਵੀ ਬਹੁਤ ਵਧੀਆ ਹੈ ਜੀ। ਹੈਵੀ ਲੁੱਕ ਦੇ ਵਿੱਚ ਦੁਪੱਟਾ ਹੈ ਜੀ, ਬਹੁਤ ਸੋਹਣੇ ਸੂਟ ਹੈ ਜੀ ਇਹ। ਇਦਾਂ ਦੁਪੱਟੇ ਤੇ ਵਰਕ ਆਏਗਾ ਜੀ।
ਦੇਖੋ, ਕਾਰਨਰ ਤੇ ਇਦਾਂ ਫੋਰ ਸਾਈਡ ਇਦਾਂ ਬੇਲ ਬਣੀ ਹੋਈ ਹੈ, ਜਿਵੇਂ ਘੇਰੇ ਤੇ ਬਣੀ ਹੋਈ ਹੈ ਜੀ ਫੋਰ ਸਾਈਡ ਹੀ ਦੁਪੱਟੇ ਤੇ, ਤੇ ਇਦਾਂ ਕਾਰਨਰ ਦੇ ਵਿੱਚ ਫਲਾਵਰ ਬਣਿਆ ਹੋਇਆ ਆਏਗਾ ਜੀ। ਪੂਰੇ ਦੁਪੱਟੇ ਦੇ ਵਿੱਚ ਡੋਟਸ ਦੇ ਵਿੱਚ ਵੀ ਡਿਜ਼ਾਈਨ ਹੈ ਜੀ। ਬਹੁਤ ਸੋਹਣਾ ਦੁਪੱਟਾ ਹੈ ਜੀ। ਸੈਂਟਰ ਦੇ ਵਿੱਚ ਵੀ ਫਲਾਵਰ ਆਏਗਾ ਜੀ। ਇਹ ਵੀ ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ। ਹਾਂਜੀ, ਕੀ ਡਿਜ਼ਾਈਨਿੰਗ ਹੈ, ਪੀਚ ਕਲਰ ਦੇ ਵਿੱਚ, ਮਲਟੀ ਕਲਰ ਦੇ ਵਿੱਚ ਇਹਦਾ ਵਰਕ ਕੀਤਾ ਹੋਇਆ। ਨੈਕ ਦੀ ਡਿਜ਼ਾਈਨਿੰਗ ਦੇਖੋ, ਬਹੁਤ ਹੀ ਵਧੀਆ, ਕਲਰ ਵੀ ਬਹੁਤ ਸੋਹਣਾ ਹੈ ਜੀ ਇਹ, ਤੇ ਜਿਹੜਾ ਸਟੱਫ ਹੈ ਉਹ ਤਾਂ ਹੈ ਹੀ ਵਧੀਆ ਹੈ ਜੀ। ਪੂਰੇ ਫਰੰਟ ਦੀ ਡਿਜ਼ਾਈਨਿੰਗ ਹੈ ਜੀ। ਨੀਚੇ ਘੇਰੇ ਤੇ ਵੀ ਡਿਜ਼ਾਈਨਿੰਗ ਬਣੀ ਹੋਈ ਹੈ। ਤੇ ਇੱਧਰ ਬਾਜੂ ਦੀ ਡਿਜ਼ਾਈਨਿੰਗ ਆ ਗਈ ਜੀ। ਬਾਜੂ ਵੀ ਹੈਵੀ ਕੀਤੀ ਹੋਈ ਹੈ ਜੀ। ਪਲੇਨ ਬਾਟਮ ਰਹੇਗੀ ਜੀ ਤੇ ਚਿਨੌਨ ਦੇ ਵਿੱਚ ਦੁਪੱਟਾ ਰਹੇਗਾ ਜੀ ਇਹਦਾ। ਇਦਾਂ ਫੋਰ ਸਾਈਡ ਲੈਸ ਲੱਗੀ ਹੋਈ ਹੈ ਜੀ। ਲਵੈਂਡਰ ਕਲਰ ਸ਼ਿਮਰ ਦੇ ਵਿੱਚ ਨੈਕ ਦੀ ਡਿਜ਼ਾਈਨਿੰਗ, ਕਮਰ ਤੱਕ ਨੈਕ ਦੀ ਡਿਜ਼ਾਈਨਿੰਗ ਬਣੀ ਹੋਈ ਹੈ ਜੀ। ਰਾਉਂਡ ਦੇ ਵਿੱਚ ਨੈਕ, ਕਲੀਆਂ ਵਾਲਾ ਡਿਜ਼ਾਈਨ ਹੈ ਜੀ। ਇਹ ਵੀ ਬਹੁਤ ਵਧੀਆ ਸਟੱਫ ਹੈ ਤੇ ਕਲਰ ਵੀ ਬਹੁਤ ਪਿਆਰਾ ਜੀ। ਇਦਾਂ ਦੀ ਡਿਜ਼ਾਈਨਿੰਗ ਆਏਗੀ ਆਏਗੀ ਜੀ ਇਹਦੀ। ਠੀਕ ਹੈ ਜੀ। ਇਧਰ ਬਾਜੂ ਤੇ ਵੀ ਵੇਲ ਆਏਗੀ ਜੀ। ਬਾਟਮ ਤੇ ਵਰਕ ਆਏਗਾ ਜੀ। ਬਾਟਮ ਤੇ ਸਾਰੀ ਤੇ ਇਦਾਂ ਫਲਾਵਰ ਆਣਗੇ ਜੀ ਛੋਟੇ, ਤੇ ਦੁਪੱਟੇ ਦੇ ਵਿੱਚ ਵੀ ਫੋਰ ਸਾਈਡ ਲੈਸ ਲੱਗੀ ਹੋਈ ਆ। ਕਾਰਨਰ ਤੇ ਇਦਾਂ ਫਲਾਵਰ ਬਣਿਆ ਹੋਇਆ ਤੇ ਸੈਂਟਰ ਦੇ ਵਿੱਚ ਵੀ ਫਲਾਵਰ ਆਣਗੇ। ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।